ਜੈ ਰਾਜਾ ਸਾਹਿਬ ਜੀ ਦੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਟਾਈਮ ਹੋ ਗਿਆ ਜੀ ਕੋਈ 4 ਵੱਜ ਕੇ 45-50 ਮਿੰਟ ਤੇ ਆਪਾਂ ਆ ਗਏ ਆ ਰਾਜਾ ਸਾਹਿਬ। ਐਤਵਾਰ ਹੈ ਅੱਜ। ਕਾਰ ਪਾਰਕ ਦੇ ਵਿੱਚ ਮੈਂ ਤੁਹਾਨੂੰ ਦਿਖਾ ਹੀ ਦਿੱਤਾ ਬਈ ਇੱਧਰ ਹੀ ਜਿੱਧਰ ਸਟੇਜ ਲੱਗਦੀ ਹੁੰਦੀ ਆ, ਸੰਗਤਾਂ ਦਾ ਪੂਰਾ ਰਸ਼ ਪਿਆ ਆ ਗੱਡੀਆਂ ਦਾ। ਸੰਗਤਾਂ ਮੱਥਾ ਟੇਕ ਕੇ ਆ ਰਹੀਆਂ ਆ ਦਰਸ਼ਨ ਕਰਕੇ ਸਾਜਰੇ ਸਾਜਰੇ। ਆਜੋ ਆਪਾਂ ਵੀ ਕਰਦੇ ਆਂ ਦਰਸ਼ਨ, ਨਾਲੇ ਤੁਹਾਨੂੰ ਵੀ ਕਰਾਉਨੇ ਆ ਜੀ। ਜੈ ਰਾਜਾ ਸਾਹਿਬ ਜੀ। ਰਾਜਾ ਬਲੀ ਕਰੋ ਜੀ ਭਲੀ। ਅਜੇ 5 ਨਹੀਂ ਵੱਜੇ ਜੀ। ਦਿਨ ਵੀ ਬਹੁਤ ਵਧੀਆ ਆ। ਰਾਜਾ ਬਲੀ ਕਰੋ ਜੀ ਭਲੀ। ਬਹੁਤ ਸੰਗਤਾਂ ਜੁੜੀਆਂ ਜੀ ਸਾਜਰੇ ਸਾਜਰੇ। ਇਦਾਂ ਹੀ ਹੁੰਦਾ ਆ ਐਤਵਾਰ ਨੂੰ ਤਾਂ। ਬਹੁਤ ਸੰਗਤਾਂ ਜੁੜੀਆਂ ਬੈਠੀਆਂ ਜੀ। ਰਾਜਾ ਬਲੀ ਕਰੋ ਜੀ ਭਲੀ। ਰਾਜਾ ਹੀ ਰਾਜਾ। ਰਾਜਾ ਬਲੀ ਕਰੋ ਭਲੀ। ਜੈ ਰਾਜੇ ਦੀ, ਜੈ ਰਾਜੇ ਦੀ। ਰਾਜਾ ਬਲੀ ਕਰੋ, ਰਾਜਾ ਰਾਜਾ।
ਸੰਗਤਾਂ ਜੁੜੀਆਂ ਬੈਠੀਆਂ ਜੀ ਰਾਜਾ ਸਾਹਿਬ ਦੇ ਦਰਬਾਰ। 5 ਕੁ ਵਜੇ ਦਾ ਟਾਈਮ ਹੋ ਗਿਆ ਆ। ਦਰਸ਼ਨ ਕਰੋ ਜੀ। 14 ਤਰੀਕ ਹੈ ਜੀ ਅੱਜ, 14 september 2025। ਕਰੋ ਜੀ ਦਰਸ਼ਨ ਰਾਜਾ ਸਾਹਿਬ ਜੀ ਦੇ ਦਰਬਾਰ ਦੇ। ਮਹਾਰਾਜ, ਮਹਾਰਾਜ। ਪ੍ਰਸ਼ਾਦ ਜਾ ਰਿਹਾ ਜੀ ਬਣ ਕੇ ਉੱਪਰ ਨੂੰ, ਕੜਾਹ ਪ੍ਰਸ਼ਾਦ। ਜੈ ਰਾਜੇ। ਸੰਗਤਾਂ ਦਾ ਬਹੁਤ ਸਾਜਰੇ ਜੀ ਭਾਰੀ ਇਕੱਠ ਹੋਣ ਲੱਗ ਪੈਂਦਾ ਆ। ਆਪਾਂ ਟੇਕ ਲਿਆ ਸਾਰੇ ਪਾਸੇ ਮੱਥਾ, ਹੁਣ ਚਾਹ ਦੇ ਗੱਫੇ ਛਕਦੇ ਆ। ਰਾਜਾ ਬਲੀ, ਕਰੋ ਜੀ ਭਲੀ। ਜੈ ਰਾਜੇ, ਰਾਜਾ ਹੀ ਰਾਜਾ।
ਉਹ ਟਾਈਮ ਨਾਲ ਖੋਲ੍ਹਦੇ ਆ।
ਰਾਜਾ ਬਲੀ, ਕਰੋ ਜੀ ਭਲੀ।
ਪ੍ਰਸ਼ਾਦੇ ਦਾ ਤਾਂ ਚਾਹ ਦਾ ਲੰਗਰ ਜੀ ਚੱਲ ਰਿਹਾ ਹੈ ਨਾਲ ਸਵੇਰੇ ਸਵੇਰੇ। ਸੰਗਤਾਂ ਚਾਹ ਦੇ ਗੱਫਿਆਂ ਦਾ ਆਨੰਦ ਮਾਣ ਰਹੀਆਂ ਆ। ਲਓ ਸੰਗਤ ਜੀ, ਕਰੋ ਸਵੇਰੇ ਸਵੇਰੇ ਦੇ ਦਰਸ਼ਨ ਧੰਨ ਧੰਨ 108 ਸ਼੍ਰੀ ਨਾਭ ਕੁੰਵਰ ਰਾਜਾ ਸਾਹਿਬ ਜੀ। ਆਪਾਂ ਵੀ ਦਰਸ਼ਨ ਕਰ ਲਏ ਆ ਜੀ, ਤੁਹਾਨੂੰ ਵੀ ਕਰਾਤੇ। ਆਸ ਆ ਬਈ ਸਾਰਿਆਂ ਨੂੰ ਵਧੀਆ ਹੋਏ ਹੋਊਗੇ ਦਰਸ਼ਨ। ਠੀਕ ਹੈ ਜੀ, ਆਪਾਂ ਅੱਜ ਚੱਲੇ ਆ ਉੱਧਰ ਬੁਰਜ ਟਹਿਲਦਾਸ, ਉੱਧਰ ਜਾਣਾ ਆ ਸੇਵਾ ਤੇ, ਬਸ ਘਰੋਂ ਹੋ ਕੇ ਅੱਜ ਅਰਲੀ। ਤਾਂ ਦੇਖਦੇ ਆ, ਇਹ ਆਪਾਂ ਇੰਨਾ ਹੀ ਬਲੌਗ ਪਾਵਾਂਗੇ, ਇਹਦੇ ਵਿੱਚ ਆਪਾਂ ਹੋਰ ਨਹੀਂ ਕੁਝ ਵੀ ਪਾਇਆ ਕਰਨਾ। ਜਿੰਨਾ ਰਾਜਾ ਸਾਹਿਬ ਦੇ ਦਰਸ਼ਨਾਂ ਦਾ ਐਤਵਾਰ ਨੂੰ ਹੋਇਆ ਕਰੂਗਾ, ਆਪਾਂ ਉਨਾ ਹੀ ਪਾਇਆ ਕਰਾਂਗੇ ਜੀ। 2 ਮਿੰਟ, 5 ਮਿੰਟ, 7 ਮਿੰਟ ਦਾ ਜਿੰਨਾ ਵੀ ਹੋਇਆ ਕਰੂਗਾ, ਆਪ ਦਰਸ਼ਨ ਕਰਿਆ ਕਰਾਂਗੇ, ਨਾਲੇ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਕਰਵਾਇਆ ਕਰਾਂਗੇ। ਜੈ ਰਾਜਾ ਸਾਹਿਬ ਜੀ ਦੀ।